ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਦਾਪਗਵੰਤ ਸਿੰਘ ਮਾਨ ਵੱਲੋਂ ਪੰਜਾਬ ਵਿੱਚ ਸ਼ੁਰੂ ਕੀਤੀ ਗਈ ਜੁੱਦ ਨਸ਼ਾ ਵਿਰੁੱਧ ਮਹਿੰਮਤਾਤ ਮਾਨਯੋਗ ਡੀਜੀਪੀ ਪੰਜਾਬ ਤੇ ਸਦਾਰ ਸਤਿੰਦਰ ਸਿੰਘ ਡੀਆਈਜੀ ਬਾਰਡਰ ਰੇਂਜ ਤੇ ਇਸ ਦਾ ਮਨਿੰਦਰ ਸਿੰਘ ਆਈਪੀਐਸ ਐਸਐਸਪੀ ਅੰਮ੍ਰਿਤਸਰ ਦਿਹਾਤੀ ਦੀਆਂ ਹਦਾਇਤਾਂ ਅਨਸਾਰ ਕੱਲ ਸਾਡੇ ਮੁਖ ਅਫਸਰ ਥਾਣਾ ਜਨਾਲਾ ਇੰਸਪੈਕਟਰ ਮਖਤਿਆਰ ਸਿੰਘ ਤੇ ਇਸ ਦੀ ਟੀਮ ਨੂੰ ਇੱਕ ਪਰਿਵਧੀਆ ਸਫਲਤਾ ਮਿਲੀ ਜਦੋਂ ਇਹਨਾਂ ਦੀ ਪੁਲਿਸ ਪਾਰਟੀ ਪਿੰਡ ਗੁੰਝਾ ਪੀਰ ਚਮਿਆਰੀ ਦੇ ਨੇੜੇ ਦਰਾਨੇਗਸ ਦੇ ਇਨਾਂ ਨੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਜਿਨ੍ਹਾਂ ਦੇ ਨਾਮ ਗੁਰਮੀਤ ਸਿੰਘ ਏਲੀਅਸ ਗੇਜਾ son of ਸੁਖਦੇਵ ਸਿੰਘ ਤੇ ਸੁਖਦੀਪ ਸਿੰਘ ਸੁਖ son of ਸੁਖਦੇਵ ਸਿੰਘ ਵਾਸੀ ਪਿੰਡ ਅਕਾਲਗੜ੍ਹ ਢਪਈਆਂ ਥਾਣਾ ਜੰਡਿਆਲਾ ਜ਼ਿਲ੍ਹਾ ਅਮਰਸਰ ਦੇ ਆਤੀ ਸੀ ਇਹਨਾਂ ਦੋਨਾਂ ਨੂੰ ਕਾਬੂ ਕਰਕੇ ਜਦੋਂ ਇਹਨਾਂ ਦੀ ਤਲਾਸ਼ ਕੀਤੀ ਗਈ ਤੇ ਉਹਨਾਂ ਕੋਲੋਂ 1 ਕਿਲੋ 120 ਗ੍ਰਾਮ ਹੈਰਨ ਜੇੜੀਆ ਰਿਕਵਰ ਕੀਤੀ ਆ ਦੋਸ਼ੀਆਂ ਦੇ ਖਿਲਾਫ ਮਕਦਮਾ ਨੰਬਰ 184 ਮਿਤੀ 9725 ਅਦੀਨ 21 ਸੀ ਐਨਡੀਪੀ ਐਸ ਐਕਟ ਥਾਣਾ ਅਜਨਾਲਾ ਵਿੱਚ ਦਰਜ ਕੀਤਾ ਗਿਆ ਹੈ ਜੋ ਦੋਸ਼ੀਆਂ ਨੂੰ ਅੱਜ ਪੇਸ਼ ਅਦਾਲਤ ਕਰਕੇ ਤੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਜੋ ਦੌਰਾਨੇ ਰਿਮਾਂਡ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਤੇ ਕੰਮ ਕਰਕੇ ਤੇ ਹੋਰ ਵੀ ਰਿਕਵਰੀ ਕੀਤੀ ਜਾਂਦੇ ਦੋਵੇਂ ਭਰਾ ਸੀ ਦੋਵਾਂ ਰਿਸ਼ਤਾ ਕੀ ਆਪਸ ਵਿੱਚ ਇਹ ਦੋਵੇਂ ਆਪਸ ਵਿੱਚ ਸਕੇ ਭਰਾ ਨੇ ਜੀ ਔਰ ਪਿੰਡਾ ਕਾਲਗੜ ਤੋਂ ਪਈਆਂ ਦੇ ਰਹਿਣ ਵਾਲੇ ਲੱਗਾ ਵੀ ਕਿਵੇਂ ਕੰਮ ਕਰਦੇ ਕਿੱਥੋਂ ਖੇਪ ਲੈ ਕੇ ਆ ਰਹੇ ਸੀ ਇੰਨੀ ਬੜੀ ਹੋਈ ਆ ਵੇਖੋ ਜੀ ਪਿਛਲੇ ਸਮੇਂ ਦੇ ਵਿੱਚ ਜਿਹੜਾ ਵਾ ਸਮੰਗਲਿੰਗ ਕਰਨ ਦਾ ਤਰੀਕੇ ਵੱਖ-ਵੱਖ ਹੁੰਦੇ ਰਹੇ ਨੇ ਪਿਛਲੇ ਸਮੇਂ ਚ ਤੇ ਕੀ ਹੋਣਾ ਅੱਜ ਕੱਲ੍ਹ ਡਰੋਨ ਰਾਹੀਂ ਜਿਹੜੀ ਆ ਥਰੋ ਕਰਾ ਰਹੇ ਨੇ ਤੇ ਇਹ ਵੀ ਇਹਨਾਂ ਨੇ ਡਰੋਨ ਰਾਹੀਂ ਥਰੋ ਕਰਾਈ ਸੀਗੀ ਔਰ ਲੈ ਕੇ ਆ ਰਹੇ ਸੀ ਜਦੋਂ ਇਹਨਾਂ ਨੂੰ ਕਾਬੂ ਕੀਤਾ ਲੱਗਦਾ ਜਿਹੜੇ ਇਹਦੀ ਲੈ ਕੇ ਆ ਰਹੇ ਸੀ ਬਾਰਡਰ ਏਰੀਏ ਦੇ ਵਿੱਚੋਂ ਇਹਨਾਂ ਨੂੰ ਆਪਣਾ ਅੱਗੇ ਲੱਗੋਮਾਲ ਸਾਈਡ ਤੋਂ ਇਹ ਲਿਆਏ ਸੀਗੇ ਜੀ ਤੇ ਅੱਗੇ ਇਹਨਾਂ ਨੇ ਆਪਣੇ ਏਰੀਆ 'ਚ ਜਾਣਾ ਸੀ ਅੱਗੇ ਜਾ ਇਹਨਾਂ ਨੇ ਕਿਸੇ ਨੂੰ ਦੇਣਾ ਸੀਗਾ ਇਹ ਜਿਹੜੀ ਸਾਡੀ ਤਫਤੀਸ਼ ਆ ਜਿਹੜੀ ਉਹਦੇ 'ਚ ਤਫਤੀਸ਼ ਕਰ ਰਹੇ ਹਾਂ ਇਹ ਜਿਹੜੀਆਂ ਸਾਰੀ ਪਾਕਿਸਤਾਨ ਤੋਂ ਮਗਾਈ ਗਈ ਥੇਪ ਆ ਬਿਲਕੁਲ ਜੀ ਇਹ ਪਾਕਿਸਤਾਨ ਤੋਂ ਮਗਾਈ ਗਈ ਥੇਪ ਆ ਔਰ ਇਹਦੇ 'ਚ ਕਿਹੜੇ-ਕਿਹੜੇ ਲਿੰਕ ਨੇ ਪਾਕਿਸਤਾਨ ਦੀਆਂ ਕਿਹੜੀਆਂ ਆ ਜਿਹੜੇ ਇਸ ਮੰਗਲਰ ਨੇ ਤੇ ਇੰਡੀਆ ਦੇ ਕਿਹੜੇ ਮੈਨ ਨੇ ਉਹ ਅਸੀਂ ਉੱਥੋਂ ਤੱਕ ਪਹੁੰਚਾਂਗੇ ਸਰ ਇਹ ਲੈ ਕੇ ਇੱਥੇ ਜਾ ਕੇ ਜਿਹੜਾ ਤਾਂ ਟੁਕੜਿਆਂ ਦੇ ਵਿੱਚ ਵੇਚਦੇ ਥੋੜੀ ਥੋੜੀ ਕਰਕੇ ਨਾ ਜਿਹੜੀ ਸਾਰੀ ਜਿਹੜੀ ਇਹਦੇ ਹਾਂਡਓਵਰ ਕਰਕੇ ਹੁੰਦੇ ਨੇ ਇਹਨਾਂ ਦੇ ਵੱਖ-ਵੱਖ ਤਰੀਕੇ ਆ ਨੇ ਜਿਵੇਂ ਕਈ ਵਾਰੀ ਇਹ ਅੱਗੇ ਸਪਲਾਈ ਕਰ ਦਿੰਦੇ ਨੇ ਜਿੱਥੋਂ ਇਹਨਾਂ ਨੂੰ ਕਮਿਸ਼ਨ ਮਿਲਦੀ ਆ ਤੇ ਕਈ ਵਾਰ ਇਹਨਾਂ ਨੇ ਆਪਣੇ ਤੌਰ ਤੇ ਇਹ ਅਸੀਂ ਹੁਣ ਅੱਗੇ ਜਦੋਂ ਇਹਨਾਂ ਦਾ ਰਿਮਾਰਡ ਹਾਸਲ ਕਰਾਂਗੇ ਸਾਨੂੰ ਇਹਨਾਂ ਬਾਰੇ ਕਲੀਅਰ